ਦੇਸ਼ ਭਰ 'ਚ ਅੱਜ ਅੱਠ ਕਰੋੜ ਤੇ ਦੁਕਾਨਦਾਰਾਂ ਦੇ ਸੰਗਠਨ Confederation of All India Trades Welfare Association ਵੱਲੋਂ ਅੱਜ ਭਾਰਤ ਬੰਦ ਅਤੇ ਚੱਕਾ ਜਾਮ ਦਾ ਸੱਦਾ ਦਿੱਤਾ ਗਿਆ ਸੀ, ਪਰ ਇਸ ਦਾ ਬਹੁਤ ਅਸਰ ਲੁਧਿਆਣੇ ਵਿੱਚ ਨਹੀਂ ਵਿਖਾਈ ਦਿੱਤਾ। ਆਪਣੀਆਂ ਜੀਐਸਟੀ ਦੀਆਂ ਸਮੱਸਿਆਵਾਂ ਨੂੰ ਲੈ ਕੇ ਲੁਧਿਆਣਾ ਦੇ ਵਪਾਰੀ ਵਰਗ ਵੱਲੋਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦੇ ਨਾਂ ਕਰ ਅਤੇ ਆਬਕਾਰੀ ਅਧਿਕਾਰੀ ਤੇਜਵੀਰ ਸਿੰਘ ਸੰਧੂ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਤੇਜਵੀਰ ਸਿੰਘ ਨੇ ਕਿਹਾ ਕਿ ਉਹਨਾਂ ਦੀਆਂ ਜੋ ਵੀ ਸਮੱਸਿਆਵਾਂ ਨੇ, ਉਹਨਾਂ ਨੂੰ ਅਧਿਕਾਰੀਆਂ ਤੱਕ ਪਹੁੰਚਾ ਦਿੱਤਾ ਜਾਵੇਗਾ। ਖਾਸ ਕਰਕੇ ਛੋਟੇ ਵਪਾਰੀ ਆਨਲਾਈਨ ਟ੍ਰੇਡਸ ਦੀਆਂ ਮਨਮਾਨੀਆਂ ਕਰਕੇ ਪਰੇਸ਼ਾਨ ਨੇ ਅਤੇ ਈ ਵੇ ਬਿੱਲ ਦੇ ਵਿੱਚ ਉਹਨਾਂ ਨੂੰ ਜੋ ਸਮੱਸਿਆ ਆ ਰਹੀਆਂ ਨੇ ਅਤੇ ਜੀਐਸਟੀ ਸੇਵਾਵਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਨਵੀਆਂ ਸੋਧਾਂ ਕੀਤੀਆਂ ਗਈਆਂ ਨੇ, ਉਸ ਦੇ ਵਿੱਚ ਵੀ ਜਟਿਲਤਾਵਾਂ ਨੂੰ ਲੈ ਕੇ ਉਹ ਪਰੇਸ਼ਾਨ ਨੇ।
ਇਹ ਵਪਾਰ ਮੰਡਲ ਟੋਟਲ ਹਿੰਦੁਸਤਾਨ ਦੇ ਵਿੱਚ ਅੱਜ ਵਪਾਰ ਮੰਡਲ ਵੱਲੋਂ ਇੱਕ ਮੰਗ ਪੱਤਰ ਪੇਸ਼ ਕੀਤੇ ਗਏ ਆ, ਜੋ ਜੀਐਸਟੀ ਦੇ ਵਿਰੁੱਧ ਇਹਨਾਂ ਨੇ ਵਪਾਰੀਆਂ ਦੇ ਵਿਰੁੱਧ ਜੀਐਸਟੀ ਦੇ ਵਿੱਚ ਅਮੈਂਡਮੈਂਟ ਕੀਤੀਆਂ ਨੇ, ਉਹਨਾਂ ਨੂੰ ਸਹੀ ਕਰਨ ਵਾਸਤੇ ਟੋਟਲ ਹਿੰਦੁਸਤਾਨ ਦੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਪੇਸ਼ ਕੀਤੇ ਗਏ ਨੇ। ਉਮੀਦ ਕਰਦੇ ਹਾਂ ਵੀ ਸਰਕਾਰ ਇਹ 'ਤੇ ਜ਼ਰੂਰ ਗੌਰ ਕਰੇਗੀ। ਅਗਰ ਨਹੀਂ ਗੌਰ ਕਰੇਗੀ, ਵਪਾਰ ਖਰਾਬ ਹੋਏਗਾ, ਰੈਵਨਿਊ ਘਟੇਗਾ, ਵਪਾਰੀ ਪਰੇਸ਼ਾਨ ਹੋਏਗਾ। ਬੜੀ ਉਮੀਦ ਨਾਲ ਅੱਜ ਇਹ ਮੈਮੋਰੰਡਮ ਦਿੱਤੇ ਗਏ ਨੇ। ਜਿਸ ਤਰ੍ਹਾਂ ਸਾਡੇ ਪ- ਪ੍ਰਦੇਸ਼ ਦੇ ਸੈਕਟਰੀ ਸੁਨੀਲ ਮਹਿਰਾ ਜੀ ਨੇ ਕਿਹਾ, ਪ੍ਰਧਾਨ ਜੀ ਵੀ ਜ਼ਿਲ੍ਹੇ ਦੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੇ ਵੀ ਸਾਰਿਆਂ ਨੇ ਹੀ ਇਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਇਹਨੂੰ ਸਾਡੀਆਂ ਮੰਗਾਂ ਨੂੰ ਸਰਕਾਰ ਉੱਪਰ ਤੱਕ ਪਹੁੰਚਾਓ ਤਾਂ ਕਿ ਵਪਾਰ ਸੌਖਾ ਹੋਵੇ, ਸਰਕਾਰ ਦਾ ਰੈਵਨਿਊ ਵਧੇ। ਲੁਧਿਆਣਾ ਇੱਕ ਬਹੁਤ ਵੱਡਾ ਟੈਕਸਟ ਟੈਕਸਟਾਈਲ ਦਾ, ਸਾਈਕਲ ਇੰਡਸਟਰੀ ਦਾ, ਸਿਲਾਈ ਮਸ਼ੀਨ ਇੰਡਸਟਰੀ ਦਾ ਬਹੁਤ ਵੱਡਾ ਹੱਬ ਹੈ। ਰੈਵਨਿਊ ਟੋਟਲ ਪੰਜਾਬ ਦੇ ਰੈਵਨਿਊ ਦਾ ਅੱਧਾ ਹਿੱਸਾ ਜਿਹੜਾ ਹੈ, ਉਹ ਇਕੱਲਾ ਲੁਧਿਆਣਾ ਪੇ ਕਰਦਾ ਹੈ। ਸੋ ਇਹ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਤੇ ਬਹੁਤ ਅੱਛੀ ਤਰ੍ਹਾਂ ਗੌਰ ਕੀਤਾ ਜਾਵੇ ਤਾਂ ਕਿ ਅਸੀਂ ਸਰਕਾਰ ਦਾ ਸਹਿਯੋਗ ਕਰਦੇ ਰਹੀਏ। ਸਰਕਾਰ ਸਾਨੂੰ ਐਦਾਂ ਹੀ ਅਗਰ ਸਹੂਲਤਾਂ ਦਊਗੀ ਤਾਂ ਸਾਡਾ ਵਪਾਰ ਜ਼ਰੂਰ, ਉਮੀਦ ਕਰਦੇ ਹਾਂ, ਤਰੱਕੀ ਕਰੇ।
ਮੈਮੋਰੰਡਮ ਜੀਐਸਟੀ ਨੂੰ ਈਜ਼ੀ ਕਰਨ ਵਾਸਤੇ ਦਿੱਤੇ ਗਏ ਨੇ ਔਰ ਪੰਜਾਬ ਦੇ ਹਰ ਜ਼ਿਲ੍ਹੇ 'ਚ, ਹਰ ਕਸਬੇ 'ਚ ਪੰਜਾਬ ਪ੍ਰਦੇਸ਼ ਵਪਾਰ ਮੰਡਲ ਨੇ, ਕੈਟ ਨੇ, ਵਪਾਰੀਆਂ ਨੇ ਡਿਪਟੀ ਕਮਿਸ਼ਨਰ ਨੂੰ, ਸੇਲ ਟੈਕਸ ਆਫੀਸਰਸ ਨੂੰ ਔਰ ਐਸਡੀਐਮਸ ਨੂੰ ਪੂਰੇ ਹਿੰਦੁਸਤਾਨ 'ਚ ਮੈਮੋਰੰਡਮ ਦਿੱਤੇ, ਮੰਗ ਕੀਤੀ ਹੈ ਕਿ ਜੋ ਜੀਐਸਟੀ ਸਰਕਾਰ ਨੇ ਹੁਣ ਅਮੈਂਡਮੈਂਟ ਕੀਤੀ ਹੈ, ਇਹਦੇ ਨਾਲ ਪਚਾਸੀ ਪਰਸੈਂਟ ਵਪਾਰੀ ਛੋਟਾ ਹੈ, ਪਚਾਸੀ ਪਰਸੈਂਟ ਵਪਾਰੀ ਮਿਡ ਹੈ, ਉਹ ਇਸ ਕਾਬਲ ਨਹੀਂ ਹੈ ਕਿ ਔਖੇ ਕਾਨੂੰਨਾਂ ਦਾ ਪਾਲਣ ਹੋ ਸਕੇ। ਇਹਦੇ ਨਾਲ ਚੋਰ ਬਜ਼ਾਰੀ ਵਧੂਗੀ, ਭ੍ਰਸ਼ਟਾਚਾਰ ਵਧੇਗਾ ਔਰ ਵਪਾਰੀ ਟ੍ਰੇਡ ਤੋਂ ਬਾਹਰ ਹੋ ਜਾਏਗਾ। ਕਰੋਨਾ ਦੇ ਟਾਈਮ ਦੇ ਉੱਤੇ ਐਸੀ ਔਖੇ ਕਾਨੂੰਨ ਲਿਆਉਣਾ ਔਰ ਸਰਕਾਰ ਨੇ ਵਪਾਰੀਆਂ ਨੂੰ ਪੁੱਛਿਆ ਨਹੀਂ, ਨਾ ਪੰਜਾਬ ਸਰਕਾਰ ਨੇ ਨਾ ਕੇਂਦਰ ਨੇ। ਅਨਾਉਂਸ ਕੀਤੇ ਸੀ ਕਿ ਟ੍ਰੇਡ ਬੋਰਡ ਬਣਾਵਾਂਗੇ, ਮੋਦੀ ਜੀ ਨੇ ਵੀ ਔਰ ਕੈਪਟਨ ਅਮਰਿੰਦਰ ਸਿੰਘ ਨੇ ਵੀ, ਪਰ ਕਿਸੇ ਨੇ ਟ੍ਰੇਡ ਬੋਰਡ ਨਹੀਂ ਬਣਾਏ, ਨਾ ਹੀ ਕੋਈ ਰਿਪਰੈਜ਼ੈਂਟੇਟਿਵ ਕੌਂਸਲ ਦੇ ਵਿੱਚ ਜੀਐਸਟੀ ਕੌਂਸਲ 'ਚ ਹੈ। ਜੇ ਸਰਕਾਰ ਲੋਕਾਂ ਨੂੰ ਔਖੇ ਟਾਈਮ 'ਚ ਪਾਏਗੀ, ਇਹ ਕਰੋਨਾ ਦੇ ਵਿੱਚ ਅੱਗੇ ਹਿੰਦੁਸਤਾਨ ਦਾ ਸੱਠ ਸੱਤਰ ਪਰਸੈਂਟ ਵਪਾਰ ਤਬਾਹ ਹੋ ਚੁੱਕਾ ਹੈ।
ਸਰਕਾਰ ਦੇ ਕਹਿਣ ਦੇ ਮੁਤਾਬਕ ਇਹ ਸਰਲ ਜ਼ਰੂਰ ਹੈ, ਉਹ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਸਰਕਾਰ ਆਪ ਹੀ ਉਹਦੇ ਵਿੱਚ ਮੇਰਾ ਖਿਆਲ ਹੈ ਵੀ ਨੀਅਰ ਅਬਾਊਟ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਅਮੈਂਡਮੈਂਟ ਹੁਣ ਤੱਕ ਕਰ ਚੁੱਕੀ ਹੈ। ਜੇ ਇੰਨਾ ਹੀ ਸਰਲ ਹੁੰਦਾ ਤੇ ਇਹਨਾਂ ਅਮੈਂਡਮੈਂਟਸ ਦੀ ਲੋੜ ਨਹੀਂ ਸੀ। ਔਰ ਆਉਣ ਵਾਲੇ ਸਮੇਂ 'ਚ ਅਜੇ ਕੁਛ ਨਹੀਂ ਪਤਾ ਵੀ ਕਿੰਨੀਆਂ ਅਮੈਂਡਮੈਂਟਸ ਹੋਰ ਹੋਣ ਜਾ ਰਹੀਆਂ ਨੇ। ਇਹ ਸਰਕਾਰ ਦੇ ਕਾਨੂੰਨ ਦੀਆਂ ਖਾਮੀਆਂ ਨੇ ਜੋ ਪਹਿਲਾਂ ਬਿਨਾਂ ਸੋਚ, ਬਿਨਾਂ ਵਿਚਾਰ ਤੋਂ ਬਣਾਈਆਂ ਗਈਆਂ। ਜੇ ਪਹਿਲੇ ਸੋਚ ਵਿਚਾਰ ਕੇ ਬਣਾਇਆ ਹੁੰਦਾ ਤੇ ਅੱਜ ਇਹਨਾਂ ਖਾਮੀਆਂ ਨੂੰ ਦੂਰ ਕਰਨ ਵਾਸਤੇ, ਇਹਨਾਂ ਖਾਮੀਆਂ ਨੂੰ ਠੀਕ ਕਰਨ ਵਾਸਤੇ ਇਹਨਾਂ ਸੋਧਾਂ ਦੀ ਲੋੜ ਨਹੀਂ ਪੈਂਦੀ। ਔਰ ਉਹਦਾ ਮੁੱਖ ਕਾਰਨ ਜਿਹੜਾ ਕਿ ਵਪਾਰੀ ਜਿਹੜੀ ਕਮਿਊਨਿਟੀ ਹੈ, ਬਿਜ਼ਨਸ ਕਮਿਊਨਿਟੀ ਹੈ, ਉਹਦੀ ਇਨਵੋਲਵਮੈਂਟ ਜੀਐਸਟੀ ਬਣਾਉਣ ਦੇ ਵਿੱਚ ਬਿਲਕੁਲ ਨਿਲ ਸੀ। ਜੇ ਵਪਾਰ ਵਪਾਰੀ ਵਰਗ ਨੂੰ ਇਹ ਕਾਨੂੰਨ ਬਣਾਉਣ ਤੋਂ ਪਹਿਲੇ ਇਹਦੇ 'ਚ ਇਨਵੋਲਵ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਅੱਜ ਇਹਨਾਂ ਸੋਧਾਂ ਦੀ ਲੋੜ ਨਾ ਪੈਂਦੀ, ਇਹਨਾਂ ਅਮੈਂਡਮੈਂਟਸ ਦੀ ਲੋੜ ਨਾ ਪੈਂਦੀ। ਔਰ ਇੰਨਾ ਕੁ ਪੇਚੀਦਾ ਹੋ ਚੁੱਕਾ ਹੈ ਬਈ ਇਹ ਜਿਹੜਾ ਬਿਜ਼ਨਸ ਕਮਿਊਨਿਟੀ ਤੱਕ ਪਾਸੇ ਰਹਿ ਗਈ, ਜਿਹੜੇ ਪ੍ਰੋਫੈਸ਼ਨਲਸ ਨੇ, ਅਕਾਊਂਟੈਂਟ ਨੇ, ਵਕੀਲ ਨੇ, ਸੀਏ ਨੇ, ਉਹਨਾਂ ਦੀ ਸਮਝ ਤੋਂ ਪਰੇ ਹੋ ਗਿਆ। ਰਾਦਰ ਕਈ ਅਫਸਰਾਂ ਨਾਲ ਗੱਲ ਕਰਦੇ ਆ ਤੇ ਅਫਸਰ ਵੀ ਕਹਿੰਦੇ, ਯਾਰ, ਇਹ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੈ। ਤੇ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਕੁ ਸਰਲ ਹੈ।
ਮੁੱਖ ਏਜੰਡਾ ਜੀ, ਇਹਦੇ ਚ ਕਾਫੀ ਪੁਆਇੰਟ ਜਿਹੜੇ ਸੀਗੇ ਇਨਕਲੂਡ ਕੀਤੇ ਗਏ ਸੀ ਵਪਾਰ ਮੰਡਲ ਵੱਲੋਂ। ਇੱਕ ਤਾਂ ਜਿਹੜੇ ਨਿਊ ਲਾਜ਼ ਇੰਪਲੀਮੈਂਟ ਹੋਏ ਨੇ, ਜਿਨ੍ਹਾਂ ਦੇ ਵਿੱਚ ਕਿਲੋਮੀਟਰ ਦੀ ਲਿਮਿਟ ਘਟਾਤੀ ਗਈ ਹੈ, ਟਾਈਮ ਦਾ ਫਰਕ ਪਾਇਆ, ਉਹ ਪੁਆਇੰਟ ਸਾਰੇ ਇਹਨਾਂ ਨੇ ਮੇਕ ਆਊਟ ਕੀਤੇ ਨੇ। ਉਹ ਧਿਆਨ ਨਾਲ ਸੁਣੇ ਗਏ ਨੇ, ਵਿਚਾਰੇ ਗਏ ਨੇ। ਉਹ ਅਸੀਂ ਕੌਂਸਲ ਦੇ ਅੱਗੇ ਜ਼ਰੂਰ ਪੁੱਟ ਅਪ ਕਰਾਂਗੇ। ਜੋ ਗ੍ਰੀਵੇਂਸਸ ਹੋਣਗੀਆਂ ਵਪਾਰੀਆਂ ਦੀਆਂ, ਉਹ ਅਸੀਂ ਡੈਫੀਨੇਟਲੀ ਗਵਰਨਮੈਂਟ ਦੇ ਅੱਗੇ ਪੁੱਟ ਕਰਾਂਗੇ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.